ਉਹਦੇ ਪਿੱਛੇ ਜਾ ਕੇ ਇਹ ਗੱਲ ਕਿੱਧਰ ਨੂੰ ਜਾ ਰਹੀ ਹੈ ਫਿਰ ਅਸੀਂ ਪਹਿਲਾਂ ਸਭ ਤੋਂ ਰੱਖਿਆ ਹਣ ਸਰਕਾਰੀ ਪ੍ਰਸ਼ਾਸਨ ਨੇ ਪਿਆ ਆਪਣੀ ਸਿਹਤ ਸੇਵਾਤਾਂ ਜਾਂ ਉਹਦੇ ਠੇਕੇ ਦੇ ਵਿੱਚ ਉੱਪਰ ਅੱਜ ਤੁਹਾਡੀ ਐਕਸ਼ਨ ਕਮੇਟੀ ਦੀ ਅੱਜ ਮੀਟਿੰਗ ਹੋਈ ਕਿ ਚੀਫ ਮਿਨਿਸਟਰ ਸਾਹਿਬ ਨਾਲ ਨਹੀਂ ਉਹ ਤਾਂ ਪਰਿਵਾਰਾਂ ਨੂੰ ਅੱਛਾ ਜੀ ਉਹਦੇ ਐਕਸਲ ਪੁਆਇੰਟ ਵੀ ਨਾਲ ਸਾਨੂੰ ਟਾਈਮ ਦਿੱਤਾ ਸੀਗਾ 12:00 ਵਜੇ ਦਾ ਆਪ 11:00 ਵਜੇ ਦਾ ਤੁਹਾਰਾ ਨੂੰ ਦੱਸਦਾ ਜੀ ਬੁਲਾ ਕੇ ਕਮਰੇ ਚ ਪਿੱਛੇ ਕਹਿੰਦੇ ਮਿਲ ਜਾ ਭਾਸ਼ਣ ਦੇ ਕੇ ਆਪ ਨਿਕਲ ਗਏ ਉਹ ਬੈਠੇ ਨੇ ਮੰਜੇ ਅੰਦਰ ਬੰਦ ਕਰਤੀ ਇੱਕ ਨਾਲ ਗੱਲ ਹੀ ਕਰਕੇ ਗਏ ਅੱਛਾ ਮੈਂ ਕਿ ਜੀ ਕਮੇਟੀ ਬਣਾਈ ਹੈ ਤੇ ਇੱਕ ਪਿੰਡ ਚ ਸੱਤ ਮਤਾਂ ਹੋ ਗਈ ਕਮਾਲ ਨੂੰ ਮੈਂ ਤਾਂ ਕਹਾਂ ਅੱਛਾ ਮੈਂ ਜਿਹੜੇ ਅਖਬਾਰ ਚ ਮੈਂ ਸਵੇਰੇ ਦੇਖਿਆ ਉਹ ਚਾਰ ਲਿਖੀਆਂ ਸੀਗਾ ਆਪਣੇ ਪਿੰਡ ਦੀਆਂ ਸੱਤ ਨਹੀਂ ਨਹੀਂ ਸੱਤ ਨੇ ਇੱਕ ਇੱਥੋਂ ਦੀ ਜਮਾਈ ਹੈ ਅੱਛਾ ਉਹ ਤਾਂ ਜਮਾਈ ਠੀਕ ਹੈ ਜੀ ਇੱਥੇ ਆਏ ਦੱਸ ਰਹੇ ਨੇ ਹਾਂ ਦੋ ਸੀਰੀਅਸ ਵਿੱਚ ਸ਼ਹਿਰ ਪਟਿਆਲੇ ਨੂੰ ਅੱਛਾ ਜੋ ਢੰਡੋਲੀ ਖੁਰਦ ਨੇ ਵੀ ਨਾਲ ਹੀ ਨਾਲ ਹੀ ਪਟਾ ਟੋਟਲ 25 ਮਤਾ ਹੋ ਗਏ ਜਿਹੜਾ ਸਾਡੇ ਐਕਸ਼ਨ ਕਮੇਟੀ ਦੇ ਦੀ ਨਾ ਠੀਕ ਹੈ ਹਾਂ ਸਾਡੇ ਦੇ ਦਮੇ ਵਿੱਚ ਇਹ ਸੁਨਾਮ ਬਣਾ 25 ਮਤਾ 25 ਕਿ 25 25 ਹੋ ਗਏ ਸਟੋਪ ਐਸਿਸ ਸੁਨਾਮ ਵੀ ਉਹ ਕਰ ਰਹੇ ਜਿਹੜੀ ਐਕਸ਼ਨ ਕਮੇਟੀ ਸਾਰਾ ਇਹ ਤਾਂ ਜਿਹੜਾ ਬਿਸਦਾ ਸਾਰੇ ਉਹ ਕਰ ਰਹੇ ਨੇ ਇਹ ਪੜ ਹੋ ਗਿਆ ਉਹ ਜਿਹੜੇ ਜਿਹੜੇ ਸੁਨਾਮ ਵਸਤੀ ਜਾਏ ਤੇ ਉਹਨਾਂ ਦਾ ਇੱਕ ਰਿਸ਼ਤੇਦਾਰ ਵੀ ਸਮਾਣੇ ਵੀ ਹੋ ਗਏ ਜੀ ਇੱਥੇ 7 ਜੀ

ਇਹ ਇਸ ਟਾਈਮ ਦੇ ਪਰਿਵਾਰਾਂ ਨੂੰ ਮਤਲਬ ਕਿ ਚਾਕੇ ਦੇ ਮੁੰਡੇ ਦੀ ਪਰਵਾਹ ਕਰਦਾ ਦੋ ਆਦਮੀ ਜੇ ਮਰ ਗਏ ਇੱਕ ਦੇਵਰੀ ਕਿਦਾ ਅੱਛਾ ਤੁਹਾਡੇ ਘਰੋਂ ਵੀ ਘਰੋਂ ਵੀ ਬਹੁਤ ਹੋਰ ਨੇ ਜਿਸਕੇ ਜਿਓਰ ਮਰ ਗਏ ਛੋ ਜੀ ਮੈਂ ਆ ਦਵਾਈਆਂ ਖਾ ਰਹੀ ਆ ਆਪਣੇ ਸੰਗਰੂਰ ਤੋਂ ਅਬ ਜਪਚ ਨਹੀਂ ਮੈਂ ਰਹਿੰਦੀ ਹੈਗੀ ਮੇਰੀ ਬੇਟੀ ਨੂੰ ਸ਼ੂਗਰ ਆ ਉਹਦੇ ਸੁਭਾ ਸ਼ਾਮ ਟੀਕਾ ਲੱਗਦਾ ਮੇਰਾ ਬੇਟਾ ਸ਼ੂਗਰ ਦਾ ਮਰੀਜ਼ ਆ নৌকাম <laughs> Pak <laughs> Peter ਅੱਜ ਅੱਜ ਦੇ ਬੈਠੇ ਦੇ ਬੈਠੇ ਸ਼ੱਕ ਕਿ ਆਕਰਮਿਤ ਕੀ ਕਹਿ ਰਹੇ ਹੈਗੇ ਸਾਰੇ ਪਰਿਵਾਰ ਦੁਖੀ ਹੈ ਸਾ ਪਰਿਵਾਰ ਦੇ ਜੀ ਜਾਂਦੇ ਰਹੇ ਸੱਤ ਮੌਤਾਂ ਜਵਾਨ ਮੌਤਾਂ ਜਿਹੜੀਆਂ ਇੱਕ ਪਿੰਡ ਦੇ ਅੰਦਰ ਗੁਜਰਾ ਪਿੰਡ ਦੇ ਅੰਦਰ ਹੋਈਆਂ ਮੈਂ ਸਮਝਦਾ ਉਹਨਾਂ ਪਰਿਵਾਰਾਂ ਤੋਂ ਕੁਝ ਆ ਕਹਿਣਾ ਵੀ ਉਹ ਕੀ ਕਹਿ ਰਹੇ ਸਨ ਉਹਨਾਂ ਦੇ ਘਰੇ ਜਵਾਨ ਮੌਤ ਹੋਈ ਐ ਸੱਤਰਾ ਤੇ ਬੈਠੇ ਐ ਅੱਜ ਪਰ ਉਹਨਾਂ ਦੇ ਦੁੱਖ ਨਾਲ ਦੁੱਖ ਦੇ ਉੱਤੇ ਆ ਕੇ ਕੋਈ ਮਤਲਬਦਾਨ ਦੀ ਗੱਲ ਹੁੰਦੀ ਤਾਂ ਚੰਗਾ ਸੀਗਾ ਪਰ ਜਿਸ ਤਰ੍ਹਾਂ ਦਾ ਉਹਨਾਂ ਦੇ ਪਰਿਵਾਰਾਂ ਤੋਂ ਮੈਨੂੰ ਸੁਣਨ ਨੂੰ ਮਿਲਿਆ ਕਿ ਉਹਨਾਂ ਦੇ ਪਰਿਵਾਰਾਂ ਨੂੰ ਕਮਰੇ ਦੇ ਅੰਦਰ ਤਾਲਾ ਦਿੱਤਾ ਗਿਆ ਤਾਂ ਕਿ ਉਹ ਗੱਲ ਪ੍ਰੈਸ ਦੇ ਸਾਹਮਣੇ ਮੁੱਖ ਮੰਤਰੀ ਸਾਹਿਬ ਨੂੰ ਰੂਬਰੂ ਨਾ ਹੋ ਸਕਣ ਤੇ ਭਗਵੰਤ ਮਾਨ ਜੀ ਲੋਕਾਂ ਦੇ ਆਪਣੇ ਆਪ ਨੂੰ ਆਮ ਆਦਮੀ ਦੇ ਨੁਮਾਇੰਦਾ ਕਹਿੰਦੇ ਐ ਤੇ ਉਹ ਪਰਿਵਾਰ ਬੱਚੀਆਂ ਮੈਂ ਤਾਂ ਉਹਨਾਂ ਦੀ ਉਮਰ ਦੇਖ ਕੇ ਹੈਰਾਨ ਸੀ ਕਿ ਆਪ ਬੱਚੀ ਜਿਹੜੀ ਹੈ ਵਿਧਵਾ ਹੋਗੀ ਉਹਦੀ ਉਮਰ ਕਿੰਨੀ ਕੀ ਹੈ ਕਿ ਲਾਪ ਬੱਚੀ ਉਮਰ ਕਿੱਲ ਚਾ 18 19 ਸਾਲ ਦੀ ਵੀ ਨਹੀਂ ਹੋਣੀ ਉਹ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਦੇਖਣੇ ਪੈ ਰਹੇ ਨੇ ਪਰਿਵਾਰ ਦੇ ਅੰਦਰੋਂ ਮੁਤਤੋ ਹੀ ਹੈ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਜੋ ਕੁਝ ਪਰੇਸ਼ਾਨੀਆਂ ਦੇਖਣੀ ਪੈ ਰਹੀਆਂ ਉਹਦੇ ਵਾਸਤੇ ਤੇ ਮੇਰਾ ਤਾਂ ਮੰਨਣਾ ਹੀ ਹੈ ਵੀ ਜਿਹੜੇ ਭਗਵੰਤ ਮਾਨ ਜੀ ਅੱਜ ਆਈਐਸਏ ਚੱਕਰ 'ਚ ਐ ਕਿ ਸੁਨੀਲ ਜਾ ਖੜਾਣ ਲੱਗੇ ਨਹੀਂ ਤਾਂ ਝੀਮਾ ਸਾਹਿਬ ਦਾ ਵੀ ਆਪਣਾ ਇਲਾਕਾ ਐ ਭਗਵੰਤ ਮਾਨ ਜੀ ਦਾ ਆਪਣਾ ਇਲਾਕਾ ਐ ਸਭ ਤੋਂ ਪਹਿਲਾਂ ਇਹਨਾਂ ਦਾ ਫਰਜ਼ ਬਣਦਾ ਸੀਗਾ ਕਿ ਜੀਰੀਵਾਲ ਸਾਹਿਬ ਨੂੰ ਬਾਤ ਚ ਸੰਭਾਲ ਲੈਂਦੇ ਇਹ ਜਿਹੜੇ ਇਹਨਾਂ ਦੇ ਆਪ ਦੇ ਐ ਜਿਨ੍ਹਾਂ ਨੇ ਅੱਜ ਉਸ ਕੁਰਸੀ ਤੇ ਨਵਾਜਿਆ ਇਹਨਾਂ ਨੂੰ ਭਗਵੰਤ ਮਾਨ ਜੀ ਦਾ ਮੈਂ ਸਮਝਦਾ ਮੋਰਲ ਡਿਊਟੀ ਬਣਦੀ ਸੀ ਵੀ ਪਹਿਲਾਂ ਆ ਕੇ ਪਰਿਵਾਰ ਸਾਹਮਣੇ ਸਾਰਾ ਪੰਜਾਬ ਹੀ ਵੈਸੇ ਤਾਂ ਕਹਿੰਦੇ ਮੇਰਾ ਪਰਿਵਾਰ ਐ ਕਿਰਾ ਦਾ ਆਪ ਦਾ ਨਿੱਜੀ ਘਰੇ ਜਿੱਥੇ ਬੈਠੇ ਐ ਆਪਦਾ ਘਰ ਤਾਂ ਸਾਹਮਣੇ ਪਰ ਜਿਹੜੀ ਸਮੱਸਿਆ ਇੱਥੇ ਵੀ ਚਾਹੇ ਲੋਕ ਅਨਪੜ੍ਹ ਹੈ ਗਰੀਬ ਹੈ ਪਰ ਉਹ ਵੀ ਕਹਿ ਰਹੇ ਹੈ ਵੀ ਆ ਜਿਹੜੇ ਤਨਹਾੜ ਹੈ दारू ਦਾ ਧੰਦਾ ਚਲਾਉਂਦੇ ਹੈ ਚਾਹੇ ਕੋਈ ਬਠਿੰਡੇ ਬੈਠਾ ਜਿਹਦਾ ਨਾਮ ਲੈ ਰਹੇ ਸੀ ਮੈਂ ਕਿਸੇ ਦਾ ਨਾਮ ਲੈਣਾ ਨਹੀਂ ਚਾਹੁੰਦਾ ਇਹਨਾਂ ਪਰਿਵਾਰ ਇਹ ਦੱਸ ਦੇਣਗੇ ਵੀ ਜਿਹੜੇ ਪਰਿਵਾਰਾਂ ਨਾਲ ਐਕਸ਼ਨ ਕਮੇਟੀ ਦੇ ਮੈਂਬਰ ਬੈਠੇ ਸੀ ਕਹ ਰਹੇ ਸੀ ਉਹ ਉੱਥੇ ਜਾ ਕੇ ਉਹਨਾਂ ਨਾਲ ਹੱਸਦੇ ਖੇਡਦੇ ਹੈ ਭਗਵੰਤ ਮਾਨ ਜੀ ਤੇ ਅੱਜ ਕਿ ਜੇ ਹੋਰ ਦੇ ਗੱਲ 'ਚ ਪਾਣਾ ਚਾਹੁੰਦੇ ਐ ਇੱਥੇ ਵੀ ਜਿਹੜੀਆਂ ਫੈਕਟਰੀਆਂ ਚੱਲ ਰਹੀਆਂ ਜਿੱਥੇ ਕਹਿ ਰਹੇ ਹਰਿਆਣਾ ਬਾਰਡਰ ਦੇ ਉੱਤੇ ਪਈਆਂ ਪੇਜਪੁਰੇ ਇਕੱਥੇ ਕਹਿ ਰਹੇ ਆ ਉਹਨੂੰ ਵੀ ਕਹਿੰਦੇ ਜੀ ਇੱਥੇ ਦੀ ਲੋਕਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਸ਼ੈ ਤੇ ਅੱਜ ਹੀ ਮੈਂ ਜਿਹੜੀ ਗੱਲ ਸੁਣ ਰਿਹਾ ਸੀ ਜੋ ਮੈਂ ਕੱਲ ਇਲੈਕਸ਼ਨ ਕਮਿਸ਼ਨ ਨੂੰ ਕਹਿ ਕੇ ਆਇਆ ਮੈਂ ਇਲੈਕਸ਼ਨ ਕਮਿਸ਼ਨ ਨੂੰ ਤਲਾਹੀ ਬੇਨਤੀ ਕਰਕੇ ਆਇਆ ਸੀ ਮੈਂ ਉਹਨਾਂ ਦਾ ਇਲੈਕਸ਼ਨ ਕਮਿਸ਼ਨ ਦਾ ਧੰਨਵਾਦੀ ਆ ਅਸੀਂ ਸਵੇਰੇ ਉਹਨਾਂ ਨੂੰ ਕਹਿ ਕੇ ਆਇਆ ਮੇਰੇ ਕੱਲ ਦੁਪਹਿਰ ਨੂੰ ਨਾਲ ਦੇ ਨਾਲ ਹੀ ਉਹਨਾਂ ਨੇ ਇਨਕੁਆਇਰੀ ਆਰਡਰ ਕਰਤੀ ਜ ਆਗੋ ਭਗਵੰਤ ਮਾਨ ਜੀ ਨੇ ਨਹੀਂ ਬਣਾਈ ਸਕਦਾ ਆ ਇਲੈਕਸ਼ਨ ਕਮਿਸ਼ਨ ਨੇ ਮਾਰਕ ਕੀਤਾ ਵੀ ਆ ਕਰਕੇ ਮੈਨੂੰ ਰਿਪੋਰਟ ਕਰੋ ਤਾਂ ਐਸਆਈਟੀ ਬਣੀ ਹੈ ਨਹੀਂ ਤਾਂ ਭਗਵੰਤ ਮਾਨ ਜੀ ਨੇ ਇਹਨੇ ਦਿਨ ਹੋ ਗਏ ਬੋਲੇ ਉਹਨਾਂ ਨੂੰ ਤਾਂ ਯਾਦ ਹੀ ਨਹੀਂ ਉਹ ਤਾਂ ਉੱਥੇ ਦਿੱਲੀ ਬੈਠੇ ਭਾਸ਼ਣ ਕਰੀ ਜਾਂਦੇ ਫਰਜ ਬਣਦਾ ਸੀਗਾ ਇੱਥੇ ਆ ਕੇ ਕਰਦੇ ਪਰ ਜਿਹੜਾ ਇਲਜ਼ਾਮ ਮੈਂ ਕਰ ਲਉਂ ਥੇ ਇਲੈਕਸ਼ਨ ਕਮਿਸ਼ਨ ਚ ਕੀ ਕਹਿ ਕੇ ਸੀਬਨ ਸਾਹਿਬ ਨੂੰ ਇਹ ਉਹਨਾਂ ਦੇ ਥਰੂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਉੱਤੇ ਦਿੱਲੀ ਮੈਸੇਜ ਕਰਵਾਇਆ ਸੀਗਾ ਪੰਜਾਬ ਦਾ ਜਿਹੜਾ दारू ਦਾ ਤੇ ਖਾਸ ਤੌਰ ਤੇ ਨਕਲੀ ਤੇ ਸਸਤੀ दारू ਜਿਸ ਤੋਂ ਜ਼ਿਆਦਾ ਮੁਨਾਫਾ ਹੁੰਦਾ ਹੈ ਕਿਉਂਕਿ ਸਾਰਾ ਮਸਲਾ ਪੈਸੇ ਕਮਾਉਣ ਦਾ ਹੈ ਸਭ ਉਹ ਪੈਸੇ ਕਮਾਉਣ ਵਾਸਤੇ ਜਿਹੜੇ ਜੇਲ੍ਹਾਂ 'ਚ ਇਹਨਾਂ ਦੇ ਗੈਂਗਸਟਰਸ ਬੈਠੇ ਐ ਜਿਹੜੇ ਲਿਕਰ ਮਾਫੀਆ दारू ਮਾਫੀਆ ਜੇਲ੍ਹਾਂ 'ਚ ਬੈਠਾ ਉੱਥੋਂ ਚੱਲ ਰਿਹਾ ਐ ਸੀਟੀ ਦੀ ਪ੍ਰੀਲੀਮਿਨਰੀ ਰਿਪੋਰਟ ਜਿਹੜੀ ਅੱਜ ਮੈਂ ਸੁਣ ਰਿਹਾ ਸੀ ਇੱਥੇ ਆਉਣ ਤੋਂ ਪਹਿਲਾਂ ਆਫੀਸਰਜ਼ ਕਹਿ ਰਹੇ ਆ ਵੀ ਇਹ ਸਾਰੀ ਆਰਟੀਡੀ ਵਰਤਾਂਤ ਹੋ ਰਿਹਾ ਹੈ ਇਸ ਇਲਾਕੇ 'ਚ ਉਹਦੀ ਸ਼ਾਂਤ ਕੰਡ ਜੇਲ੍ਹ ਚੋਂ ਬਣੀ ਹੈ ਸੰਗਰੂਰ ਜੇਲ੍ਹ ਚੋਂ ਬਣੀ ਹੈ ਭਗਵੰਤ ਮਾਨ ਜੀ ਕਹਿ ਰਹੇ ਆ ਵੀ ਕੇਜਰੀਵਾਲ ਸਾਹਿਬ ਨੂੰ ਸਰਕਾਰ ਚਲਵਾਵਾਂਗੇ ਜੇਲ੍ਹ ਚੋਂ ਉੱਥੋਂ ਚਲਾਣ ਦੀ ਇਜਾਜ਼ਤ ਦੇਾਂਗੇ ਸਾਹਿਬ ਇਜਾਜ਼ਤ ਲੈਣ ਦੀ ਲੋੜ ਹੀ ਨਹੀਂ ਇਜਾਜ਼ਤ ਤਾਂ ਦਿੱਲੀ 'ਚ ਲੋੜ ਪੈਂਦੀ ਹੈ ਜਿਹੜੀ दारू ਦੀ ਨੀਤੀ ਕਰਕੇ ਅੱਜ ਪੰਜਾਬ 'ਚ ਮੌਤਾਂ ਹੋ ਰਹੀਆਂ ਪੰਜਾਬ ਦੇ ਜਵਾਨੀ ਨੂੰ ਖੋਰਾ ਲੱਗ ਰਿਹਾ ਉਹ ਦਿੱਲੀ ਵਾਲੀ ਨੀਤੀ ਇੱਥੇ ਲੱਗੀ ਹੈ ਉਹਦੇ 'ਚ ਉਹਨਾਂ ਨੂੰ ਸਾਰਿਆਂ ਨੂੰ ਕੇਜਰੀਵਾਲ ਸਾਹਿਬ ਅੰਦਰ ਬੈਠੇ ਐ ਸੋਦੀਆ ਜੀ ਅੰਦਰ ਬੈਠੇ ਉਹਨਾਂ ਦੇ ਮੰਤਰੀ ਵਜਿੰਦਰ ਜੀ ਅੰਦਰ ਬੈਠੇ ਉਹਨਾਂ ਸਾਰਿਆਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਇੱਥੇ ਲਿਆਣ ਜਿੱਥੇ ਬਦਮਾਸ਼ਾਂ ਦਾ ਅੰਦਰੋਂ ਚੱਲ ਰਿਹਾ ਰੋਜ਼ਗਾਰ ਚੱਲ ਰਿਹਾ ਇਟਸ ਅ ਬਿਜ਼ਨਸ ਐਜ਼ ਯੂਸ਼ਵਲ ਜਿਵੇਂ ਕਹਿੰਦੇ ਨਾ ਵੀ ਅੰਦਰੋਂ ਫਰੋਟੇ ਵੀ ਲੈ ਰਹੇ ਆਂ ਦਾਰੂ ਵੀ ਵੇਚ ਰਹੇ ਆਂ ਚਿੱਟਾ ਵੀ ਵੇਚ ਰਹੇ ਆਂ ਲੋਕਾਂ ਨੇ ਕਤਲ ਦੇ ਵੀ ਉਹਨ ਮੂਸੇਵਾਲਾ ਦਾ ਜਿਹੜਾ ਮਰਡਰ ਹੈ ਜੇਲ੍ਹ ਤੋਂ ਅੰਦਰੋਂ ਬੈਠ ਕੇ ਸਾਜ਼ਿਸ਼ ਕੀਤੀ ਗਈ ਇੰਟਰਵਿਊ ਅੰਦਰ ਹੋ ਰਹੀ ਐ ਟੈਲੀਵਿਜ਼ਨ ਦੇ ਉੱਤੇ ਰੀਲਸ ਪਾਈ ਜਾ ਰਹੀਆਂ ਐ ਕੰਮ ਇ ਤੇਜriwal ਸਾਹਿਬ ਨੇ ਕਰਨੇ ਇੱਥੇ ਲਿਆਣ ਦਿੱਲੀ ਵਿੱਚੋਂ ਇੱਥੇ ਲਿਆਣ ਇੱਥੇ ਚਲਾ ਲੈਣਗੇ ਫਿਰ ਤੱਕ ਜੈਸ਼ਟਲੈਂਡ ਦੀ ਲੋੜ ਨਹੀਂ ਦੇਖੋ ਸਭ ਤੋਂ ਵੱਡਾ ਸ਼ਰਮਨਾਕ ਮੁਕਾਮ ਜਿਹੜਾ ਕੱਲ ਇਥੇ ਅਮਨ ਰੋੜਾ ਜੀ ਮੈਂ ਉਹਨਾਂ ਨੂੰ ਇੱਕ ਸਮਝਦਾਰ ਆਵਾਜ਼ ਸਮਝਦਾ ਸੀਗਾ ਵੀ ਇਹ ਸਾਰੇ ਟੋਲੇ ਦੇ ਅੰਦਰ ਕੋਈ ਨਾ ਕੋਈ ਅਜੇ ਗੱਲਬਾਤ ਸਿਆਣੀ ਕਰਨ ਵਾਲਾ ਵੀ ਕਿਤੇ ਬੈਠਾ ਹੈ ਪਰ ਕੱਲ ਜਿਹੜਾ ਕਲੰਕ ਉਹਨਾਂ ਨੇ ਇੱਥੇ ਆ ਕੇ ਲਾਇਆ ਇਸ ਪਿੰਡ ਦੇ ਅੰਦਰ ਜਿੰਨਾ ਇਹਨਾਂ ਨੂੰ ਮਤਲਬ ਮੱਲਮ ਦਾਣ ਦੀ ਬਜਾਏ ਜਲੀਲ ਕੀਤਾ ਨੂਹ ਛਿੜਕਿਆ ਜਿਹੜਾ ਇਹਨਾਂ ਦੇ ਜ਼ਖਮਾਂ ਦੇ ਉੱਤੇ ਵੀ ਆ ਤਾਂ ਸਾਡੀ ਜ਼ਿੰਮੇਵਾਰੀ ਨਹੀਂ ਇਹ ਠੇਕੇ ਤੋਂ ਨਹੀਂ ਲੀਦਾ ਸਭ ਠੇਕੇ ਤੋਂ ਬਾਹਰ ਵੀ ਜਿਹੜੀ ਵਿਕਰੀ ਹੈ ਮਨੁਰੜਾ ਜੀ ਉਹ ਵੀ ਤੁਹਾਡੇ ਕਰਿੰਦਿਆਂ ਦੀ ਵਿਕਰੀ ਹੈ ਪੰਜਾਬ ਦੇ ਅੰਦਰ ਅਗਰ ਚਿੱਟਾ ਵਿਕ ਰਿਹਾ ਹੈ ਤਾਂ ਕੋਈ ਠੇਕਾ ਨਹੀਂ ਪਿਆ ਆ ਉਹਦੇ ਵਿੱਚ ਵੀ ਹਿੱਸੇਦਾਰੀ ਹੈ ਲੀਡਰਾਂ ਦੀ ਇਹ ਜਿਹੜੀ ਦਾਰੂ ਨਕਲੀ ਵੇਚ ਰਹੀ ਹੈ ਕਿਉਂਕਿ ਉਸ 'ਚ ਮੁਨਾਫਾ ਜ਼ਿਆਦਾ ਹੈ ਉਹਦੇ ਵਿੱਚ ਵੀ ਹਿੱਸਾ ਹੈ ਇਹਨਾਂ ਦਾ ਪੰਜਾਬ ਦਾ ਮੇਰਾ ਸਵਾਲ ਮੈਂ ਛੱਡੋ ਮਨੂ ਰੂੜਾ ਜੀ ਦੇ ਪੱਲੇ ਹੁਣ ਕੀ ਹੈ ਉਹਨਾਂ ਨੇ ਭਗਵੰਦਾਨ ਜੀ ਪਹਿਲੇ ਫੰਗ ਕੱਟ ਰੱਖੇ ਉਹਨਾਂ ਦੇ ਇਹਨਾਂ ਦੇ ਮੀਤ ਹੀਰ ਜੀ ਦੇ ਫੰਗ ਕੱਟ ਤੇ ਚੀਮਾ ਸਾਹਿਬ ਦਾ ਨੰਬਰ ਲੱਗਣ ਵਾਲਾ ਹੈ ਪਿਆਰੀ ਸਮਝ ਲਓ ਤੁਸੀਂ ਆ ਜਿਹੜੇ ਅੱਜ ਆਏ ਹੈ ਚੀਮਾ ਸਾਹਿਬ ਪਹਿਲਾਂ ਨਹੀਂ ਆਏ ਅੱਜ ਕਿਉਂਕਿ ਪਤਾ ਲੱਗਿਆ ਜਾਖੜ ਆਗਾ ਆਣ ਲੱਗੇ ਤੇ ਭਗਵੰਦਾਨ ਜੀ ਦੇ ਨਾਲ ਨਾਲ ਉਹ ਵੀ ਆ ਕੇ ਹਾਜ਼ਰੀ ਭਾ ਕੇ ਸੱਤ ਮੈਨੂੰ ਪਤਾ ਨਹੀਂ ਸਭ ਸਾਰਾ ਪੰਜਾਬ ਉਹਨਾਂ ਨੂੰ ਸੌਪ ਰੱਖਿਆ ਸਤੂ ਹਲਕੇ ਦੀ ਇੱਕ ਸੈਕਿੰਡ ਸਭ ਮੈਂ ਜਿਹੜੀ ਮੈਂ ਗੱਲ ਪੂਰੀ ਕਰ ਲਾਂ ਉਹ ਜਿਹੜੇ ਸਾਰੇ ਲੋਕ ਐ ਉਹ ਆ ਸਰਕਾਰ ਭੁੱਲ ਗਈ ਅਮਨ ਰੋੜਾ ਜੀ ਨਹੀਂ ਰੋਲਾ ਭਗਵੰਤ ਮਾਨ ਜੀ ਦਾ ਭਗਵੰਤ ਮਾਨ ਜੀ ਪਹਿਲੀ ਜ਼ਿੰਮੇਵਾਰੀ ਪੰਜਾਬ ਦੀ ਲਾਅ ਐਂਡ ਆਰਡਰ ਦੀ ਥੋੜੇ ਮੋੜਿਆਂ ਤੇ ਐ ਆ ਚਾਹੇ ਨਕਲੀ दारू ਵੀ ਵੇਚੀ ਜਾ ਰਹੀ ਐ ਚਾਹੇ ਚਿੱਟਾ ਵੇਚਿਆ ਜਾ ਰਿਹਾ ਇਟਸ ਅ ਲਾਅ ਐਂਡ ਆਰਡਰਸ ਪ੍ਰੋਬਲਮ ਪੰਜਾਬ ਦੀ ਅਮਨ ਸ਼ਾਂਤੀ ਕਾਨੂੰਨ ਵਿਵਸਥਾ ਦੀ ਜ਼ਿੰਮੇਵਾਰੀ ਤਾਂ ਹੋਣੀ ਐ ਮਨੂ ਰੋੜਾ ਜੀ ਦੀ ਨਹੀਂ ਜੇ ਨਹੀਂ ਐ ਪਰ ਛੱਡੋ ਜਾਕੇ ਅਮੇ ਝੂਠੇ ਉਥੇ ਹੰਜੂ ਭਾਈ ਜਾਂਦੇ ਦਿੱਲੀ ਚ ਤੁਸੀਂ ਵੀ ਗ੍ਰਫਤਾਰੀਆਂ ਦੇ ਲੋ ਅੰਦਰ ਬੈਜੋ ਸਰਕਾਰ ਤਾਂ ਚਲਦੀ ਰਹੂਗੀ ਉਹ ਕਹਿੰਦੇ ਅੱਜ ਕਹਿੰਦੇ ਜੇਲ੍ਹ ਚੋਂ ਇੱਕ ਫਰਮਾਨ ਕੱਢੀ ਬੈਠਿਆ ਜੇਲਾ ਚ ਤੇ ਜਾਣਗੇ ਸਾਬ ਪਰ ਲੋਕ ਨਾ ਮਾਰੋ ਪੰਜਾਬ ਦੀ ਜਵਾਨੀ ਪੰਜਾਬ ਦੇ ਭਵਿੱਖ ਨੂੰ ਇਸ ਤਰ੍ਹਾਂ ਆਖੁਰਾ ਸੀ ਨਹੀਂ ਲੱਗਣ ਦਿਆਂਗੇ ਅੰਕੀਰਤ ਪਰਿਵਾਰਾਂ ਨੇ ਜੀ ਕਿਹਾ ਕਿ ਮਾਨ ਸਾਹਿਬ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਹੈਗੀ ਜਦਕਿ ਸਾਡੇ ਨਾਲ ਬਿੱਤਰਾ ਕੀਤਾ ਜਾ ਰਿਹਾ ਸਾਨੂੰ ਮੁਆਵਜ਼ਾ 5 ਲੱਖ ਬੋਲਿਆ ਜਾ ਰਿਹਾ ਜਦਕਿ ਕੋਈ ਜ਼ਿੰਮੇਵਾਰ ਦੇ ਵਿੱਚੋਂ ਜਦੋਂ ਪਰਿਵਾਰ ਨੂੰ ਕੋਈ ਹਾਦਸਾ ਹੁੰਦਾ ਤਾਂ ਉਹਨੂੰ ਕਰੋੜ ਰੁਪਏ ਦਿੱਤਾ ਜਾਂਦਾ ਹੈ ਸਾਡਾ ਬਿੱਤਰਾ ਕੀਤਾ ਆ ਸਰਕਾਰ ਬਿਨਾਂ ਕਿਸੇ ਨੀਤੀ ਦੇ ਚੱਲ ਰਹੀ ਹੈ ਸਾਹਿਬ ਆ ਮੌਕਾ ਨਹੀਂ ਕਿਉਂਕਿ ਜਿੱਥੇ ਖੜਾ ਹਾਂ ਤੇ ਮੈਂ ਰਾਜਨੀਤੀ ਨਹੀਂ ਰਗੜੋੜਨਾ ਚਾਹੁੰਦਾ ਪਰ ਰਾਜਨੀਤੀ ਉਹ ਹੀ ਮੱੜੀ ਹੁੰਦੀ ਹੈ ਜਿਹੜੀ ਲੋਕਾਂ ਦੇ ਛੇਵਿਆਂ ਤੇ ਕੀਤੀ ਜਾਂਦੀ ਹੈ ਰਾਜਨੀਤੀ ਇੱਕ ਪਾਲਿਸੀ ਬਣਨੀ ਚਾਹੀਦੀ ਹੈ ਸਾਹਿਬ ਆਰਬਿਟਰਰੀ ਨਹੀਂ ਹੋ ਸਕਦਾ ਕਿ ਭਗਵੰਤ ਮਾਨ ਜੀ ਫੋਟੋ ਖਿਚਾਣ ਨੂੰ ਅਡੀਕਦੇ ਰਹਿਣ ਵੀ ਕਦੋਂ ਕੋਈ ਸੁਨੇਹਾ ਆਵੇ ਬਾਰਡਰ ਤੋਂ ਕਿ ਮੈਂ ਕਰੋੜ ਰੁਪਇਆ ਲੈ ਕੇ ਕਰੇ ਜਾਵਾਂ ਤੇ ਫੋਟੋ ਖਿਚਾ ਲਾਂ ਸਾਹਿਬ ਆ ਕੋਈ ਬਾਦਰੀ ਨਹੀਂ ਹੈ ਖੜਦਾ ਤੁਸੀਂ ਇਹਨਾਂ ਪਰਿਵਾਰਾਂ ਵਾਸਤੇ ਇੱਕ ਪਾਲਿਸੀ ਹੋਣੀ ਚਾਹੀਦੀ ਹੈ ਵੀ ਇਸ ਹਾਲਾਤ ਜੋ ਵੀ ਇਹਨਾਂ ਦਾਤਾ ਚ ਡੈਥ ਹੋ ਗਈ ਸਰਕਾਰ ਦੀ ਪਾਲਿਸੀ ਹੈ ਇਹਨਾਂ ਪੈਸਾ ਮੈਂ ਨਾ ਤਾਂ ਉਹਨੂੰ ਧਰਲੇ ਲਾਣ ਦੀ ਲੋਡ ਪਵੇ ਨਾ ਉਹਨਾਂ ਨੂੰ ਕਿਸੇ ਦੇ ਕੋਈ ਲੀਡਰਾਂ ਕੋਲ ਜਾਣਾ ਪਵੇ ਨਾ ਹੀ ਇਸ ਕਿਸਮ ਦੀ ਐਕਸ਼ਨ ਕਮੇਟੀਆਂ ਬਣ ਪਿੰਡਾਂ ਦੇ ਅੰਦਰ ਆ ਐਸੇ ਕਰਕੇ ਵੀ ਸਰਕਾਰ ਫੇਲ ਹੋ ਗਈ ਸਰਕਾਰ ਦੀ ਕੋਈ ਨੀਤੀ ਹੈ ਨਹੀਂ ਜਿਹੜਾ ਜਿੱਥੇ ਸਬੂਤ ਲੱਗਦਾ ਹੈ ਜਿਹੜਾ ਜਾ ਕੇ ਆਮ ਆਦਮੀ ਪਾਰਟੀ ਦੇ ਲੀਡਰ ਨੂੰ ਮਿਲੂਗਾ ਉਹਨਾਂ ਨੇ ਆਪ ਦੀ ਸੈਟਿੰਗ ਕਰ ਲੈਣੀ ਹੈ ਲੈ ਤੈਨੂੰ ਕਰੋੜ ਰੁਪਇਆ ਦਵਾ ਦੇਣੇ ਉਦੋਂ ਚੋਂ ਸਾਡਾ ਕੀ ਹਿਸਾਬ ਹੈ ਇਹ ਜਿਹੜਾ ਨਾਮ ਇਸ ਨਾਮ ਇਸ ਨਾਮ ਗੁਜਰਾ ਇਸ ਵਿੱਚ ਤਾਂ ਹੋ ਚੁੱਕੀ ਹੈ ਉਹ ਇਹ ਵੱਡੀ ਗੱਲ ਹੈ ਕਿ ਤੁਸੀਂ ਇਨਕੁਆਰੀ ਕਿਸ ਤਰ੍ਹਾਂ ਦੀ ਚਾਹੁੰਦੇ ਹੋ ਇਸ ਤਰ੍ਹਾਂ ਹੀ ਹੋਣੀ ਚਾਹੀਦੀ ਹੈ ਦੇਖੋ ਅੱਜ ਦੇ ਦਿਨ ਚਾਹੇ ਮੈਂ ਤਾਂ ਕਹਿਣਾ ਵੀ ਮੈਂ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਧੰਨਵਾਦ ਕੀਤਾ ਇਹ ਇਨਕੁਆਰੀ ਵੀ ਇਲੈਕਸ਼ਨ ਕਮਿਸ਼ਨ ਨੇ ਮਾਰਕ ਕੀਤੀ ਹੈ ਭਗਵੰਤ ਮਾਨ ਜੀ ਨੇ ਨਹੀਂ ਕੀਤੀ ਕਿੰਨੇ ਦਿਨ ਹੋ ਗਏ ਭਗਵੰਤ ਮਾਨ ਜੀ ਨੇ ਕਰਨੀ ਸੀ ਤੇ ਨਾਲ ਦੀ ਨਾਲ ਕਰ ਦਿੰਦੇ ਨਹੀਂ ਕੀਤੀ ਕਿਉਂਕਿ ਉਹਨਾਂ ਨੂੰ ਯਾਦ ਚੇਤੇ ਨਹੀਂ ਉਹ ਤਾਂ ਵਿਚਾਰੀਆਂ ਤੇ ਬੇਬੀਆਂ ਦਸਰੀਆਂ ਸੀਗੀਆਂ ਵੀ ਆ ਤੇ ਜਾ ਕੇ ਉਹ ਦਾਰੂ ਵਾਲੇ ਜਿਹੜੀ ਫੈਕਟਰੀ ਹੈ ਉੱਥੇ ਜਾ ਕੇ ਉਹਨਾਂ ਕੋਲ ਬੈਠ ਕੇ ਖਾਣਾ ਪੀਣਾ ਵੀ ਕਰਦੇ ਜਕਰ ਸਾਹਿਬ ਜਕਰ ਸਾਹਿਬ ਤੁਹਾਡੀ ਪਿਛਲੀ ਸਰਕਾਰ ਬਣੀ ਕਰਨ ਕਰਨ ਦੇ ਵਿੱਚ ਨਹੀਂ ਹੋਇਆ ਸੀ ਆ ਸਾਹਿਬ ਜਿਹੜੀਆਂ ਬੇਵਿਵਾ ਉਹਨਾਂ ਨੇ ਫੈਕਟਰੀ ਬੰਦ ਸੀ ਪੈਸਾ ਲਾਉਣਾ ਪਿਆ ਡੀਸੀ ਦਫ਼ਤਰ ਦੇ ਸਾਹਮਣੇ ਫੇਰ ਕਿਤੇ ਜਾ ਕੇ ਜਿਹੜਾ 5 ਲੱਖ ਰੁਪਏ ਦਾ ਮੁਆਵਜ਼ਾ ਜਾਂ ਕੋਈ 13 ਦਾ ਕਹਿ ਰਿਹਾ ਉਹ ਦਿੱਤਾ ਗਿਆ ਕਿਵੇਂ ਦੇਖਦੇ ਹੋ ਮੋਟਾ ਪੈਸਾ ਹੈ ਸਾਹਿਬ ਕਿਉਂਕਿ ਜੇ ਰੋਲਾ ਪੈਂਦਿਆ ਇਹਨਾਂ ਨੂੰ ਪਤਾ ਨਹੀਂ ਸੀ ਕਿ ਇੰਨੀ ਮੋਤਾਂ ਹੋ ਜਾਣਗੀਆਂ ਚਾਰ ਪੰਜ ਹੁੰਦੀਆਂ ਤਾਂ ਪਰਦਾ ਪਾ ਲੈਣਾ ਸੀਗਾ ਇਹਨਾਂ ਨੇ ਹੁਣ ਮੋਤਾਂ ਇੰਨੀਆਂ ਹੋ ਗਈਆਂ ਹੁਣ ਜੇ ਤੇ ਸੁਮੇਲ ਜਖੜਾ ਆ ਗਿਆ ਤਾਂ ਭਗਵੰਤ ਮਾਨ ਜੀ ਵੀ ਆ ਗਏ ਅੱਜ ਚੀਮਾ ਸਾਹਿਬ ਵੀ ਆ ਗਏ ਮਨ ਰੋੜਾ ਜੀ ਵੀ ਆ ਗਏ ਇਹ ਸਭ ਦਬਾਅ ਦੇ ਨਾਲ ਕੰਮ ਕਰਨਗੇ ਆ ਜਿਹੜੀ ਚਰਬੀ ਪੈਸੇ ਦੀ ਚੜੀ ਹੈ ਸਾਹਿਬ ਮੈਂ ਫੇਰ ਦੁਹਰਾ ਰਹੇ ਹਾਂ ਖੁਦ ਭਗਵੰਤ ਮਾਨ ਜੀ ਨੇ ਕਿਹਾ ਉੱਠਿਆਂ ਤੇ ਚੜ ਚੜ ਕੇ ਕਿਹਾ ਕੇਜਰੀਵਾਲ ਸਾਹਿਬ ਨੇ ਕਿਹਾ ਵੀ दारू ਦੇ ਵਿੱਚ 40 ਹਜ਼ਾਰ ਕਰੋੜ ਰੁਪਏ ਦੀ ਆਮਦਨ ਹੁੰਦੀ ਹੈ ਤੇ ਕਹਿੰਦੇ ਸੀ ਵੀ ਉਹਨਾਂ ਨੂੰ ਕੇਜਰੀਵਾਲ ਸਾਹਿਬ ਤੋਂ ਕਿ ਇਨਕਮ ਟੈਕਸ ਡਿਪਾਰਟਮੈਂਟ ਚੋਂ ਆਈ ਹੈ ਉਹਨਾਂ ਨੂੰ ਪਤਾ ਹੈ ਪੈਸਾ ਕਿੱਥੋਂ ਕੱਢਣਾ ਉਹ ਪੈਸਾ ਕੱਢ ਰਹੇ ਆ ਸਾਬ ਆ ਜਿਹੜੇ ਇਹਨਾਂ ਦੀ ਮੁੱਤੋਂ ਹੀ ਹੈ ਇਹਨਾਂ ਦੇ ਉਸ ਉਸ ਪੈਸੇ ਕੱਢਣ ਕਰਕੇ ਹੋਈਆਂ ਵੀ ਪੈਸਾ ਤਾਂ ਉਦੋਂ ਨਿਕਲੇ ਜਾਊਗਾ ਜੇ ਸਸਤੀ ਸ਼ਰਾਬ ਬਣੂਗੀ ਉਸ ਤੇ ਮਾਰਜਿਨ ਜ਼ਿਆਦਾ ਹੋਊਗਾ ਬਣਾਉਣ ਵਾਲਿਆਂ ਨੂੰ ਤੇ ਹਿੱਸਾ ਵੀ ਗੱਫੇ ਵੀ ਜ਼ਿਆਦਾ ਆਣੇ 40000 ਕਰੋੜ ਰੁਪਏ ਪੰਜਾਬ ਦਾ ਸ਼ਾਇਦ ਮੈਂ ਉਹਨਾਂ ਦੀ ਗੱਲ ਸਹੀ ਮੰਨਣਾ ਉਹ ਪੈਸਾ ਤਾਂ ਆ ਰਿਹਾ ਹੈ ਖਜ਼ਾਨੇ 'ਚ ਨਹੀਂ ਜਾ ਰਿਹਾ ਦਿੱਲੀ ਜਾ ਰਿਹਾ ਜਿਹਦੇ ਕਰਕੇ ਕੇਜਰੀਵਾਲ ਸਾਹਿਬ ਅੰਦਰ ਬੈਠੇ ਹੈ ਤੇ ਨੰਬਰ ਇਹਨਾਂ ਦਾ ਪੰਜਾਬ ਵਾਲਿਆਂ ਨਾਲ ਹੈ ਮੈਂ ਕੱਲ ਇਲੈਕਸ਼ਨ ਕਮਿਸ਼ਨ ਨੂੰ ਆ ਕੇ ਕਹੇ ਆਂ ਵੀ ਇਹਨਾਂ ਦੀ ਵੀ ਜਾਂਚ ਕਰਾਓ ਕੋਖ ਕਰਾਓ ਅੱਜ ਕੋਈ ਕਿਸੇ ਤੇ ਇਲਜ਼ਾਮ ਨਹੀਂ ਲੱਗ ਸਕਦਾ ਕਿ ਪੋਲਿਟੀਕਲ ਵੈਂਡਟਾ ਇਲੈਕਸ਼ਨ ਕਮਿਸ਼ਨ ਹੈ ਨਿਰਪੱਖ ਤੌਰ ਤੇ ਟਰਾਂਸਪੇਰੈਂਟ ਜਾਂਚ ਹੋਵੇ ਤੇ ਇਹਨਾਂ ਨੂੰ ਬਣਦੀ ਸੰਗਤ ਆ। ਪੰਜਾਬ ਦੀ ਇਹ ਸ਼ਰਮਨਤੀ ਬਾਰੇ ਚੀਜ਼ਾਂ ਕਹਣੇ ਤੇ ਜਿਵੇਂ ਦਿੱਲੀ ਹੋਇਆ ਜੀ। ਉਹ ਦਿੱਲੀ ਵਾਲਾ ਮੈਂ ਫੇਰ ਉਹ ਹੀ ਤੋਂ ਰਹੂੰਗਾ ਸਭ ਬਾਰ-ਬਾਰ ਉਸੇ ਕਰਨ ਜਿਹੜੇ ਲਾਹੌਰ ਬੁੱਧੂ ਉਹ ਪਿਸ਼ੌਰ ਬੁੱਧੂ ਜੇ ਪੁਲਿਸੀ ਦਿੱਲੀ ਦੇ ਵਿੱਚ ਚੀਫ ਮਿਨਿਸਟਰ ਅੰਦਰ ਹੋਗੇ ਇੱਥੇ ਵਾਲੇ ਦੇ ਖੜੇ ਇਹਨਾਂ ਨੇ ਪਿੰਡਾਂ ਨੂੰ ਕੰਪਰੈਂਸ ਦੇ ਵਿੱਚ ਮੋਦਰ ਸਰ ਦੇਤੀ ਹੈ ਡਾਕਟਰ ਸਾਹਿਬ ਇਹ ਸਮੱਸਿਆ ਖੁਦ ਵੀ ਹੈ ਜਾਂ ਪੂਰੇ ਦੇਸ਼ ਦੀ ਹੈ ਨਕਲੀ ਸ਼ਰਾਬ ਤਾਂ ਬੁੱਕੀ ਬਾਕੀ ਸੂਬੇ ਚ ਵੀ ਹੋ ਰਹੀ ਹੈ ਸਾਹਿਬ ਸਾਡੀ ਜ਼ਿੰਮੇਵਾਰੀ ਹੈ ਇਹ ਮੁੱਖ ਮੰਤਰੀ ਕਿਹਦੇ ਸਰ ਜੇ ਤੁਸੀਂ ਕਾਂਗਰਸ ਚੁਣੀ ਹੈ ਮੈਂ ਕਹਿੰਦਾ ਸਮਾਣੇ ਦੇ ਨੇੜੇ ਬੜੀ ਜੀ ਫੈਕਟਰੀ ਤੇ ਤਰਨਤੋ ਦਾ ਵਿੱਚ ਕਾਫੀ ਵੱਡਾ ਹੱਥ ਹੈ